ਸਾਬਤ ਨਹੀਂ ਮਰੇ ਤਾਂ ਸਾਡੇ ਹੱਥ ਪੈ ਜਾਣੇ ਪਏ ਪੰਜਾਬ ਦੇ ਮਾਣ ਨੂੰ ਮਰਦੇ ਜਿੰਨਾ ਪਰਵਾਸੀ ਆਇਆ ਬੰਦਾ ਤੁਸੀਂ ਪੰਜਾਬ ਦੇ ਨਹੀਂ ਰਹਿਣ ਵਾਲੇ ਪੰਜਾਬ ਦੇ ਹੈ ਤੁਸੀਂ ਫਿਰ ਉਹ ਸ਼ਬਦ ਸੁਣ ਕੇ ਕਿਉਂ ਮਿੰਟ ਕਰੇ ਖੜ੍ਹਜੋ ਅੱਧੇ ਘੰਟਾ ਅੱਜ ਜਿਨ੍ਹਾਂ ਨੂੰ ਬੋਲੇ ਕੱਲ ਤੁਹਾਨੂੰ ਬੋਲਣਗੇ ਫਿਰ ਤੁਹਾਡੇ ਕੋਲ ਕੌਣ ਖੜ੍ਹੇਗਾ ਅੱਜ ਸਾਡੀਆਂ ਜਿੱਦਾਂ ਹੱਥ ਪੈਂਦਾ ਕਹਤੋਂ ਤੁਹਾਡੀਆਂ ਨੂੰ ਪੈਂਦਾ ਫਿਰ ਹਾਂ ਫਿਰ ਤੁਹਾਡੇ ਕੋਲ ਕੌਣ ਖੜ੍ਹੇਗਾ ਜੀ ਹੁਣ ਤਾਂ ਅਸੀਂ ਘੜਗੇ ਜਿੱਦਾਂ ਜੰਗ ਲੱਗਣ ਲੱਗੀ ਸੀ ਸਿੰਘ ਸਾਹਿਬੇ ਤਰ੍ਹਾਂ ਪਰ ਪਰ ਜਾਂਦੀਆਂ ਦੀਆਂ ਕਿਸ ਨੇ ਕਿਹਾ ਸਾਨੂੰ ਅਸੀਂ ਤਾਂ ਨਹੀਂ ਛੱਡ ਕੇ ਗਏ ਆਪਣੇ ਦਰ ਬਾਰਡਰਾਂ ਦੇ ਬੈਠੇ ਦੇ ਅਗਲੇ ਅਗਲੇ ਕਹਿੰਦੇ ਇੱਥੇ ਮਰਨਾ ਇੱਥੇ ਜੀਣਾ ਹੈ ਅਸੀਂ ਪਰ ਪਰ ਬਰਵਾਸੀਆਂ ਨੇ ਟ੍ਰੇਨਾਂ ਭਰ-ਭਰ ਕੇ ਨੇ ਕਹਿੰਦੇ ਹੁਣ ਪਿੰਡ ਨੂੰ ਚਲੀਏ ਵੀ ਜਦ ਤੱਕ ਸਾਲਾ ਹੱਲ ਹੋ ਜਾਊਗਾ ਪੰਜਾਬੀ ਮਰ ਜਊਂਗੇ ਫਿਰ ਅਸੀਂ ਆ ਕੇ ਬਹਿ ਜਾਵਾਂਗੇ ਇੱਕ ਇੱਕ ਘਰ ਦੇ ਵਿੱਚ 36 36 ਬੰਦੇ ਬੈਠੇ ਆ ਉੱਤਰੋਂ ਕਿ ਘਰ ਦੇ ਦਾਦਾ ਜੀ ਨਹੀਂ ਸਾਡੇ ਨਾਲ ਇਹੋ ਜਿਹੇ ਸ਼ਬਦ ਜਿਹੜੇ ਪੰਜਾਬੀਆਂ ਨੂੰ ਸਰਦਾਰਾਂ ਨੂੰ ਬੋਲੇ ਗਏ ਨੇ ਉਹ ਕੋਈ ਦੁਸ਼ਮਣ ਵੀ ਨਹੀਂ ਸੁਣ ਸਕਦਾ ਨਾ ਇਹੋ ਦਿਖਾਏ ਦਿਖਾਏ ਜਾ ਸਕਦੇ ਨੇ ਐਂਬੂਲੈਂਸ ਨੂੰ ਪੁੱਤਰ ਤੇ ਬਾਈ ਜੀ ਕਹਿ ਰਹੇ ਨੇ ਅਸੀਂ ਨਿਕਲ ਗੱਡੀ ਕੱਢੋ ਗੱਡੀ ਕੱਢੋ ਗੱਡੀ ਕੱਢੀ ਤਿੰਨ ਸਾਹਿਬ ਜੀ ਤੁਸੀਂ ਕੋਹਾ ਦਿਓ ਰਸਤਾ ਪਹਿਲਾਂ ਇੱਕ ਦੇ ਦਿਓ ਰਸਤਾ ਐਂਬੂਲੈਂਸ ਵਾਲਾ ਅੱਗੇ ਕਰੋ ਵੀਰੇ ਜ਼ੈਰ ਤੇ ਆਹ ਮੋਟਰਸਾਈਕਲ ਸਾਈਡ ਤੇ ਕਰੋ ਪੰਗੂ ਸਾਹਿਬ ਐਂਬੂਲੈਂਸ ਕੱਢ ਲਓ ਤੁਸੀਂ ਅੱਗੇ ਹੋ ਜਾਓ ਸਾਡੇ ਪੰਗੂ ਸਾਹਿਬ ਜੀ ਐਂਬੂਲੈਂਸ ਕਿਉਂਕਿ ਜ਼ਰੂਰੀ ਆ ਮਰੀਜ਼ ਹੋ ਰਹੇ ਨੇ ਜ਼ਰੂਰੀ ਆ ਹਰ ਇਨਸਾਨ ਕੋਈ ਵੀ ਬਿਮਾਰ ਹੋ ਸਕਦਾ ਓਏ ਗੱਡੀ ਕਿਦੀ ਆ ਜੀ ਓਏ ਚਲੋ ਵੀ ਚਲੋ ਅੰਦਰ ਤੁਸੀਂ ਇਹ ਸਾਰੇ ਪ੍ਰਵਾਸੀ ਚਿਹਰੇ ਪੰਜਾਬ ਕਿਸਾਨ ਦੀ ਹੁੰਦੀਆਂ ਨੇ ਲੀਡਰ ਐਂਬੂਲੈਂਸੋਂ ਨੂੰ ਕੱਢਣ ਉਹ ਦੇਖੋ 108 ਨੰਬਰ ਐਂਬੂਲੈਂਸ ਕੋਈ ਕੋਈ ਸੀਰੀਅਸ ਮਰੀਜ਼ ਵੀ ਹੋ ਸਕਦਾ ਹੈ ਤੇ ਸਾਡੇ ਸਰਦਾਰ ਦਿਆਲੂ ਵੀ ਬਰੇ ਨੇ ਜੇ ਆਪਣੀ ਅਣਖ ਨੂੰ ਪੱਗ ਨੂੰ ਹੱਥ ਨਹੀਂ ਪੈਣ ਦਿੰਦੇ ਤਾਂ ਦਿਆਲੂ ਵੀ ਬੜੇ ਨੇ ਸਾਡੇ ਸਰਦਾਰ ਜੀ ਦੇਖੋ ਤਾਂ ਦਿਆ ਵੀ ਬਹੁਤ ਹੈ ਥੋੜੀ ਦੇਰ ਵਿੱਚ ਸਥਿਤੀ ਕਲੀਅਰ ਹੁੰਦੀ ਹੈ ਡੀਐਸਪੀ ਸਾਹਿਬ ਲੈ ਕੇ ਗਏ ਨੇ ਕਿ ਬੰਦੇ ਉਹੀ ਅਰੈਸਟ ਕੀਤੇ ਨੇ ਜੇਕਰ ਨਹੀਂ ਕੀਤੇ ਤਾਂ ਇਹ ਰੋਡ ਅਣ ਇਥੇ ਸਮੇਂ ਲਈ ਜਾਮ ਹੋਏਗਾ ਭਾਰਤੀ ਕਿਸਾਨ ਯੂਨੀਅਨ ਦੇ ਪੰਗੂ ਸਾਹਿਬ ਐਂਬੂਲੈਂਸ ਨੂੰ ਕੱਢਣ ਦੀ ਕੱਢ ਦਿੱਤੀ ਗਈ ਐਂਬੂਲੈਂਸ ਕਿਉਂਕਿ ਇਹ ਸਾਡੇ ਲਈ ਜ਼ਰੂਰੀ ਹੈ ਜੇ ਪੰਜਾਬੀ ਆਪਣੀਆਂ ਪੱਗ ਨੂੰ ਹੱਥ ਲਈ ਪੈਣ ਦਿੰਦਾ ਤਾਂ ਪੰਜਾਬੀ ਜਾਲੂ ਵੀ ਬੜੇ ਨੇ ਚਲੋ ਜੀ ਇਹ ਦੇਖੋ ਸਾਡੇ ਸਿੰਘ ਸਾਹਿਬ ਜਿੱਦ ਤੇ ਮੋਰੂ ਜੀ ਆਵਣਾ ਤੇ ਕੀ ਕੰਮ ਕਰਦਾ ਤੇ ਪੁੱਛਣ ਕਰਦੇ ਲਗਾ ਦਿਨ ਲਗਾ ਦਿਓ ਭਾਈ ਇਹ ਦੇਖੋ ਹੋਰ ਨਿਕਲ ਗਏ ਨੇ ਰੋਕੋ ਅੱਛਾ ਇਹਨਾਂ ਨੂੰ ਲਾ ਲਈਏ ਹੈਲੋ ਸਿੰਘ ਸਾਹਿਬ ਆ ਦੇਖੋ ਕੌਣ ਨਿਕਲ ਰਹੇ ਨੇ ਬਹੁਤ ਗੰਦਾ ਹੋਣਾ ਇਹਨਾਂ ਤਾਂ ਨਹੀਂ ਬਰਦਾਸ਼ਤ ਕਰਦਾ ਯਾਰ ਇਸ ਦਾ ਵੀਡੀਓ ਹੁਣ ਸੁਣੀ ਯਾਰ ਵੀਰੇ ਐਂਬੂਲੈਂਸ ਨੂੰ ਰਸਤਾ ਦਿੱਤਾ ਜਾ ਰਿਹਾ ਹੈ ਪੰਜਾਬੀਆਂ ਦੇ ਦਿਯਾਲੂਪਣ ਦੀ ਇੱਕ ਇਹ ਫਰੀਦ ਹੈ ਕਿ ਜਿੱਥੇ ਆਪਣੀ ਪਗੜੀ ਨੂੰ ਹੱਥ ਨਹੀਂ ਪੈਣ ਦਿੰਦੇ ਉੱਥੇ ਦਿਯਾਲੂ ਵੀ ਬੜੇ ਨੇ ਤੇ ਮਰੀਜ਼ ਹੋ ਸਕਦੇ ਨੇ ਐਂਬੂਲੈਂਸ ਤੇ ਪੁਲਿਸ ਔਰ ਇਹਨਾਂ ਵੱਲੋਂ ਦੇਖੋ ਇਹ ਰਸਤਾ ਦਿੱਤਾ ਜਾ ਰਿਹਾ ਭਾਰਤੀ ਕਿਸਾਨ ਯੂਨੀਅਨ ਦੇ ਭੰਗੂ ਸਾਹਿਬ ਰੋਕੋ ਯਾਰ ਇਹਨੂੰ ਰੋਕ ਲਓ ਦੇਖੋ ਕੌਣ ਸਾਰੇ ਲੰਗੇ ਜਾਲੇ ਬਾਈ ਜੀ ਤਾਲੂ ਆ ਜਾਣਾ ਰੋਡ ਦੁਬਾਰਾ ਫਿਰ ਗੱਡੀ ਨੂੰ ਉਸੇ ਤਰ੍ਹਾਂ ਲਗਾ ਦਿੱਤਾ ਗਿਆ ਹੈ ਐਮਬੂਲੈਂਸ ਤੇ ਇੱਕ ਮਰੀਜ਼ ਹੈ ਪੇਸ਼ੈਂਟ ਹੋਰ